ਸਤਿ ਸ਼੍ਰੀ ਅਕਾਲ ਜੀ। ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ, ਉਹਨੇ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇੰਨੀ ਦੇਰ ਨੂੰ ਉਹਨੂੰ ਉਹ ਲੋਕਾਂ ਨੇ ਉਹਨੂੰ ਫੜ ਲਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ ਤਾਂ ਉਹਨੂੰ ਹੈਂਡਓਵਰ ਕਰਤਾ। ਤਾਂ ਫਿਰ ਬਿਆਨ ਲਿਖ ਕੇ ਅਸੀਂ ਉਹ ਪਰਚਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਮੈਮ,
ਕੀ ਨਾਂ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਅਜੇ ਉਹ ਪਤਾ ਕਰ ਰਹੇ ਹਾਂ ਜੀ।
ਮੈਮ, ਕੁਝ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਦਾ ਮੈਸੇਜ ਆਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਇੱਥੇ ਆ ਰਹੇ ਹਾਂ, ਕਿਉਂਕਿ ਕਾਫੀ ਇਹ ਵਾਇਰਲ ਹੋ ਚੁੱਕੀ ਹੈ ਇਹ ਜੋ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੀਆਂ। ਤਾਂ ਕੀ ਕਾਰਵਾਈ ਹੁਣ ਇਸ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ ਹੈ?
ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਜੀ, ਉਹ ਬੰਦੇ ਦੀ ਅਰੈਸਟ ਪਾਵਾਂਗੇ, ਅੱਗੇ ਜੋ ਬਣਦੀ ਲੋੜ- ਲੋੜੀਂਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਕਿਹਾ ਜਾ ਰਿਹਾ ਕਿ ਗੁਰੂ ਘਰ ਦੇ ਨਜ਼ਦੀਕ ਦਾ ਹੀ ਰਹਿਣ ਵਾਲਾ ਵਿਅਕਤੀ ਹੈਗਾ ਉਹ।
ਪਤਾ ਕਰ ਰਹੇ ਹਾਂ ਜੀ, ਤਫਤੀਸ਼ ਦਾ ਹਿੱਸਾ।
ਮੈਮ, ਇੱਕ ਪਾਸੇ ਘੱਲੂਘਾਰਾ ਦਿਵਸ ਹੈ, ਪੁਲਿਸ ਵੀ ਵੱਡੀ ਗਿਣਤੀ ਵਿੱਚ ਹੈ, ਦੂਜੇ ਪਾਸੇ ਅਜਿਹੀ ਘਟਨਾ ਹੋਣਾ ਕਿਤੇ ਨਾ ਕਿਤੇ ਸੰਗਤ ਦੇ ਮਨ 'ਚ ਵੀ ਡਰ ਪੈਦਾ ਹੁੰਦਾ।
ਜੀ, ਸੰਗਤ ਸੰਗਤ ਨੇ ਉਹਨੂੰ ਫੜਿਆ ਹੈ ਜੀ, ਸੰਗਤ ਕਰਕੇ ਹੀ ਉਹ ਫੜਿਆ ਗਿਆ ਤਾਂ ਬਚਾਅ ਹੋ ਗਿਆ। ਉਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਹੋਈ ਨਹੀਂ, ਤਾਂ ਹੀ ਅਸੀਂ ਫੜ ਕੇ ਉਹਨੂੰ ਐਫ ਆਈ ਆਰ ਰਜਿਸਟਰ ਕਰ ਰਹੇ
ਮੈਮ, ਮਾਨਸਿਕ ਅ, ਸਥਿਤੀ ਕਿੱਦਾਂ?
ਹਾਂ। ਇਹ ਜੀ ਇਹ ਪਤਾ ਕਰਨ ਵਾਲਾ ਵਿਸ਼ਾ ਹੈ ਜੀ, ਸਾਰਾ ਤਫਤੀਸ਼ ਵਿੱਚ ਆਏਗਾ।
ਲੱਗਦਾ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਗੁਰੂ ਨਗਰੀ ਦੀ। ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ, ਇਹਨਾਂ ਦੇ ਉੱਤੇ ਖਾਸ ਤੌਰ ਤੇ ਨਿਗਰਾਨੀ ਰੱਖਣੀ
ਇਹਨਾਂ ਇਹਨਾਂ ਉੱਤੇ ਅਸੀਂ ਨਿਗਰਾਨੀ ਰੱਖ ਰਹੇ ਹਾਂ ਜੀ, ਪੁਲਿਸ ਦੀ ਪੂਰੀ ਨਿਗਰਾਨੀ ਹੈ। ਇਮੀਡੀਏਟ ਕਾਰਵਾਈ ਕਰਦੇ ਹੋਏ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ।